ਸਤਿਗੁਰਾਂ ਜਨਮ ਮਰਨ ਜਨਮ ਜਨਮ ਤਾਰੇ ਮੁਗਦੰਸ ਤਾਰੇ ਸਤਗੁਰ ਆਪੂ ਜਾਣੀਐ ਪਾਹ ਖੰਡ ਰੋ ਬੰਦੁ ਕੀ ਉਧਾਰੇ ਨਾਮ ਅਨੰਮਾਨੇ ਦੁਰਬਾਰ ਨਹਾਰੀ ਸੁਪਾ ਹਾ ਤਰਨ मेरा नाम अनुपा जी मैं नोडे तो आई हाँ ता अज मत्था टेक के गोल्डन टेंपल बड़ा सुकून मिले बड़ी लकी फील कर रही है मनु मौका मिले तो बड़ा मजा आया हमेशा टीवी से दे देखा हम भी दीपमाला हो रही है फायरवर्क्स चल रहे है पर अज आप लाइव के अखी देख के बड़ा बड़ा सुकून मिल बड़ा मजा आया जी थैंक यू ਅਤੇ ਸੰਗਤਾਂ ਨੂੰ ਵਧਾਈ ਵੀ ਦੇ ਦਿਓ ਤੇ ਜਾਣਕਾਰੀ ਵੀ ਦੇ ਦਿਓ ਕਿ ਇੱਥੇ ਕੋਈ ਡਰ ਦਾ ਮਾਹੌਲ ਨਹੀਂ ਹੈ ਸਾਰੇ ਸੰਗਤਾਂ ਆ ਚ ਰਹੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਠਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸੁਮੋਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਜਿੱਥੇ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਅੱਠਵੇਂ ਪਾਤਸ਼ਾਹ ਦਾ ਪ੍ਰਕਾਸ਼ ਗੁਰਪੁਰਬ ਬੜੀ ਸਰਧਾ ਤੇ ਸਤਕਾਰ ਨਾਲ ਮਨਾਇਆ ਜਾ ਰਿਹਾ ਉਥੇ ਸਚਕਣ ਸ੍ਰੀ ਹਰਮੰਦਰ ਸਾਹਿਬ ਵਿਖੇ ਵੀ ਅਠਵੇਂ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਗੁਰਪੁਰਬ ਬੜੀ ਸਰਦਾਰਾਂ ਦੇ ਸਦਕਾਰ ਨਾਲ ਮਨਾਇਆ ਜਾ ਰਿਹਾ ਸੋ ਹੁਣ ਸ਼ਾਮ ਨੂੰ ਜਿਹੜੀ ਦੀਵਮਾਲਾ ਕੀਤੀ ਗਈ ਆ ਸ੍ਰੀ ਰਹਿਰਾਸ ਦੀ ਸਮਾਪਤੀ ਪਾੜ ਦੀ ਸਮਾਪਤੀ ਤੋਂ ਬਾਅਦ ਇੱਕ ਅਲੌਕਿਕ ਤੌਰ ਤੇ ਆਤਸਵਾਜੀ ਕੀਤੀ ਗਈ ਆ ਸੋ ਸੰਗਤਾਂ ਨੇ ਇਸ ਆਤਸਵਾਜੀ ਦਾ ਪੂਰਾ ਆਨੰਦ ਮਾਣਿਆ ਸੋ ਬਹੁਤ ਸਾਰੀਆਂ ਸੰਗਤਾਂ ਅੱਜ ਗੁਰਪੁਰਬ ਨੂੰ ਸਮਰਪਿਤ ਹੋ ਕੇ ਸਚਕੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਨਾਸਮਸਤਕ ਹੋਣ ਵਾਤੇ ਆਈਆਂ ਨੇ ਸਾਰੀਆਂ ਸੰਗਤਾਂ ਨੂੰ ਇੱਥੇ ਜੀ ਆਇਆਂ ਨੂੰ ਸਾਰੀਆਂ ਸੰਗਤਾਂ ਦਾ ਸਚਕੰਡ ਸ੍ਰੀ ਹਰਮੰਦਰ ਸਾਹਿਬ ਵੱਲੋਂ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ